ਦੋਸਤੋ, ਅਸਲਾਮੁ ਅਲੈਕੁਮ ਵਰਹਿਮਤੁল্ਲਾਹਿ ਵਬਰਕਾਤੁ। ਸਤਿ ਸ਼੍ਰੀ ਅਕਾਲ, ਰਾਮ ਰਾਮ। ਦੋਸਤੋ, ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਕਾਲੇ ਕਲਵੇ ਦਾ ਮੰਤਰ ਹੈ। ਮੰਤਰ ਵਸ਼ੀਕਰਨ ਵਾਸਤੇ ਹੈ। ਮੰਤਰ ਨੰਬਰ ਦੋ ਸੌ ਇੱਕੀ, ਪੇਜ ਨੰਬਰ ਛੇ ਸੌ ਗਿਆਰਾਂ। ਮੰਤਰ ਇਸ ਤਰ੍ਹਾਂ: ਕਾਲਾ ਕਲਵਾ ਚੌਂਸਠ ਬੀਰ, ਮੇਰਾ ਕਲਵਾ ਗੰਗਾ ਤੀਰ, ਜਹਾਂ ਕੋ ਭੇਜੂੰ ਵਹਾਂ ਕੋ ਜਾਈ, ਮਾਸ ਮਛਲੀ ਕੋ ਛੂਵਨ ਨਾ ਜਾਈ, ਆਪਣਾ ਮਾਰਾ ਆਪੇ ਹੀ ਖਾਈ, ਚਲਤ ਬਾਣ ਮਾਰੂੰ ਉਲਟ ਮੂਠ ਮਾਰੂੰ, ਮਾਰ ਮਾਰ ਕਲਵਾ ਤੇਰੀ ਆਸ, ਚਾਰ ਚੌਮੁਖਾ ਦੀਆ ਨਾ ਬਾਤੀ, ਜਾ ਮਾਰੂੰ ਫਲਾਂ ਕੀ ਛਾਤੀ ਜਾਂ ਫਲਾਣੇ ਕੀ ਛਾਤੀ। ਇਤਨਾ ਕੰਮ ਮੇਰਾ ਨਾ ਕਰੇ तो तुझे अपनी माँ का दूध पिया हराम है। ਮੰਤਰ ਇੰਨਾ ਹੀ ਆ। ਵਿਧੀ ਇਹਦੀ ਸੁਣ ਲਓ। ਘਿਓ ਦਾ ਦੀਵਾ ਜਗਾ ਕੇ ਗੁੱਗਲ ਦੀ ਧੂਣੀ। ਜਿਹਨੇ ਮੰਤਰ ਜਿਹਨੂੰ ਚੰਗੇ ਲੱਗਦੇ ਆ ਜੀ, ਜ਼ਰੂਰ ਲਾਈਕ ਕਰਿਆ ਕਰੋ, ਲਾਈਕ ਦਾ ਬਟਨ ਜ਼ਰੂਰ ਦਬਾ ਦਿਆ ਕਰੋ। ਇਹਦੇ ਨਾਲ ਹੌਸਲਾ ਅਫਜ਼ਾਈ ਮਿਲਦੀ ਹੈ। ਜਦੋਂ ਲਾਈਕ ਨਹੀਂ ਮਿਲਦੇ, ਦਿਲ ਨਹੀਂ ਕਰਦਾ ਫਿਰ ਕਲਾਮ ਅਗਲੀ ਪਾਉਣ ਨੂੰ। ਇੰਨਾ ਨਾਯਾਬ ਖਜ਼ਾਨਾ ਜਿਹੜਾ ਮੈਂ ਕੱਢ ਕੱਢ ਕੇ ਤੁਹਾਨੂੰ ਦੇ ਰਿਹਾ, ਉਹ ਤੁਸੀਂ ਚੰਗਾ ਸਮਝੋ ਚਾਹੇ ਮਾੜਾ ਸਮਝੋ, ਮੈਂ ਆਪਦੇ ਖਜ਼ਾਨੇ ਦੇ ਵਿੱਚੋਂ ਸਾਰਾ ਖਜ਼ਾਨਾ ਵੰਡਣਾ ਚਾਹੁੰਦਾ ਵਾਂ। ਇਸ ਕਰਕੇ ਹੀ ਇਹ ਗ੍ਰੰਥ ਬਣਾਇਆ। ਇੰਨਾ ਪੰਜ ਸੌ ਪੇਜਾਂ ਦਾ ਗ੍ਰੰਥ ਆਪਣਾ ਤਿਆਰ ਆ, ਜੇ ਕਿਸੇ ਨੇ ਲੈਣਾ ਹੋਵੇ ਤਾਂ ਲੈ ਵੀ ਸਕਦਾ। ਚਲੋ ਇਹਦੀ ਵਿਧੀ ਦੱਸਦੇ ਹਾਂ, ਲਾਈਕ ਠੋਕ ਦਿਓ। ਘਿਓ ਦਾ ਦੀਵਾ ਜਗਾ ਕੇ ਗੁੱਗਲ ਦੀ ਧੂਣੀ ਦੇਵੇ, ਜੋੜਾ ਫੁੱਲਾਂ ਦਾ, ਗੁਲਾਬ ਦਾ, ਗੁਲਾਬ ਦੇ ਫੁੱਲਾਂ ਦਾ, ਤੇ ਮਠਿਆਈ ਸੱਤ ਤਰ੍ਹਾਂ ਦੀ, ਇੱਕ ਇੱਕ ਪੀਸ ਲੈ ਕੇ ਕੋਲ ਰੱਖ ਲੈਣਾ। ਸੱਤ ਤਰ੍ਹਾਂ ਦੇ ਮਠਿਆਈ ਦੇ ਇੱਕ ਇੱਕ ਪੀਸ ਲੈਣਾ ਤੇ ਕੋਲ ਰੱਖ ਲੈਣਾ। ਇੱਕ ਹਜ਼ਾਰ ਅੱਠ ਵਾਰ, ਇੱਕ ਹਜ਼ਾਰ ਅੱਠ ਵਾਰ ਇਸ ਮੰਤਰ ਨੂੰ ਰੋਜ਼ ਜਪੇ, ਰੋਜ਼ ਦਾ ਜਪਣਾ ਵਾ। ਇਸੇ ਤਰ੍ਹਾਂ ਇੱਕੀ ਦਿਨ ਜਪ ਕਰਨਾ। ਇਹ ਮੰਤਰ ਇੱਕੀ ਦਿਨ ਜਪਣ ਨਾਲ ਸਿੱਧ ਹੋ ਜਾਵੇਗਾ। ਬਾਅਦ ਦੇ ਵਿੱਚ ਜਿੱਥੇ ਸ਼ਬਦ ਫਲਾਣਾ ਆਇਆ, ਉਸ ਦੀ ਥਾਂ ਤੇ ਜਿਹਨੂੰ ਵਸ ਕਰਨਾ ਹੈ ਉਹਦਾ ਨਾਮ ਲੈ ਕੇ, ਜਿਸ ਨੂੰ ਵੀ ਤੁਸੀਂ ਵਸ ਕਰਨਾ ਚਾਹੁੰਦੇ ਹੋ ਉਸ ਦਾ ਨਾਮ ਲੈ ਕੇ ਤਿੰਨ ਦਿਨ ਜਪ ਕਰਨਾ ਹੋਰ।
ਜਦੋਂ ਵੀ ਕਿਸੇ ਨੂੰ ਵਸ ਕਰਿਆ ਕਰਨਾ, ਤਿੰਨ ਦਿਨ ਜਪ ਕਰ ਲਿਆ ਕਰਨਾ। ਤਿੰਨ ਦਿਨ ਜਪ ਕਰਨਾ, ਮਠਿਆਈ ਸਤਵੰਨੀ ਤੇ ਦੀਪਕ ਘਿਓ ਦਾ ਜਗਾ ਕੇ ਤੇ ਫੁੱਲ ਕੋਲ ਰੱਖ ਕੇ ਇਹ ਮੰਤਰ ਜਪ ਕਰੋ। ਤਿੰਨ ਜਾਂ ਫਿਰ ਸੱਤ ਦਿਨ ਕਰ ਲਓ। ਸੱਤ ਦਿਨਾਂ ਦੇ ਵਿੱਚ ਵਿੱਚ ਤੁਹਾਡਾ ਸ਼ਰਤੀਆ ਮਹਿਬੂਬ ਕਾਲਾ ਕਲਵਾ ਜੁੰਡਿਓਂ ਫੜ ਕੇ ਤੁਹਾਡੇ ਦੇ ਮੂਹਰੇ ਪੇਸ਼ ਕਰ ਦੂੰਗਾ ਤੇ ਪਿੱਟਦਾ ਆਊਗਾ, ਪਿੱਟਦਾ। ਇਹ ਇਹੋ ਜਿਹਾ ਕਲਵਾ ਵੀਰ ਹੈ, ਇਹਦਾ ਵਸ਼ੀਕਰਨ ਬਹੁਤ ਭਿਆਨਕ ਹੈ, ਇਹ ਉਲਟ ਵੀ ਚੱਲ ਜਾਂਦਾ। ਇਸ ਲਈ ਗੁਰੂ ਤੋਂ, ਗੁਰੂ ਦੀ ਇਜਾਜ਼ਤ ਤੋਂ ਬਿਨਾਂ ਨਹੀਂ ਕਰਨਾ ਚਾਹੀਦਾ। ਅਸਲ ਵਿੱਚ ਜੇ ਕੋਈ ਸ਼ਾਬਰ ਮੰਤਰਾਂ ਦਾ ਸ਼ੌਕੀਨ ਹੈ ਤਾਂ ਉਹਨੂੰ ਗੁਰਧਾਰਨਾ ਕਰ ਲੈਣੀ ਚਾਹੀਦੀ ਹੈ, ਕਿਸੇ ਦੀ ਵੀ ਕਰੋ ਤੇ ਉਹਦੀ ਇਜਾਜ਼ਤ ਲਓ। ਉਹ ਮਹਿਬੂਬ ਤੁਹਾਡੇ ਕੋਲ ਚੱਲ ਕੇ ਆਪਣੇ ਆਪ ਆ ਜਾਵੇਗਾ, ਉਹਨੂੰ ਚੈਨ ਨਹੀਂ ਆਵੇਗਾ। ਤੁਹਾਨੂੰ ਜਦੋਂ ਤੱਕ ਉਹ ਮਿਲ ਨਹੀਂ ਲੈਂਦਾ ਜਾਂ ਮਿਲ ਨਹੀਂ ਲੈਂਦੀ, ਇਸ ਨੂੰ ਚੈਨ ਨਹੀਂ ਆ ਸਕਦਾ। ਇਸ ਮੰਤਰ ਨੂੰ ਸ਼ਨੀਵਾਰ ਵਾਲੇ ਦਿਨ ਤੋਂ ਸ਼ੁਰੂ ਕਰਨਾ ਹੈ। ਦਿਸ਼ਾ ਦੱਖਣ ਵੱਲ ਮੂੰਹ ਕਰਕੇ ਬੈਠਣਾ ਹੈ। ਮਿਠਾਈ ਬਾਹਰ ਰੱਖ ਕੇ ਆਉਣੀ ਹੈ, ਨਾਲੇ ਫੁੱਲ ਵੀ। ਰੋਜ਼ ਮਠਿਆਈ ਨਵੀਂ ਲੈਣੀ ਹੈ ਅਤੇ ਫੁੱਲ ਵੀ ਨਵੇਂ ਲੈਣੇ ਹਨ। ਤੇ ਬਾਅਦ ਵਿੱਚ ਨਹਿਰ ਦੇ ਕਿਨਾਰੇ ਤੇ, ਨਹਿਰ ਦੇ ਵਿੱਚ ਜਲ ਪ੍ਰਵਾਹ ਨਹੀਂ ਕਰਨਾ, ਨਹਿਰ ਦੇ ਕਿਨਾਰੇ ਜਾਂ ਬੀਆਬਾਨ ਵਿੱਚ ਰੱਖ ਕੇ ਆਉਣੀ। ਜੇ ਵੀ ਨਾ ਹੋ ਸਕੇ ਤੇ ਪਿੱਪਲ ਬੇਰੀ ਦੇ ਥੱਲੇ ਵੀ ਤੁਸੀਂ ਇਹਦਾ ਇਸਤੇਮਾਲ ਕਰ ਸਕਦੇ। ਪਿੱਪਲ ਦੇ ਥੱਲੇ, ਬੇਰੀ ਇਹ 'ਚ ਨਹੀਂ ਅਲਾਓ ਹੈਗੀ, ਪਿੱਪਲ ਦੇ ਥੱਲੇ ਵੀ ਤੁਸੀਂ ਰੱਖ ਸਕਦੇ ਹੋ, ਪਰ ਪਿੱਪਲ ਭਾਰਾ ਹੋਣਾ ਚਾਹੀਦਾ। ਅਗਲਾ ਮੰਤਰ ਲੈ ਕੇ ਆਏ, ਉਹ ਵੀ ਵਸ਼ੀਕਰਨ ਦਾ। ਵਸ਼ੀਕਰਨ ਇਸਲਾਮੀ ਮੰਤਰ ਹੈ ਇਹ, ਅੱਲਾਹੁ ਸਮਦ ਦਾ ਬਹੁਤ ਹੀ ਬਿਹਤਰੀਨ ਮੰਤਰ ਹੈ। ਦੋਸਤੋ, ਪਿਛਲੇ ਮੰਤਰ ਨੂੰ ਕਰ ਦਿਓ ਲਾਈਕ ਔਰ ਜੇ ਚੰਗਾ ਲੱਗਾ ਤਾਂ ਕਰ ਦਿਓ ਸ਼ੇਅਰ।